ਇੱਕ ਸਾਨੂੰ ਕੰਪਲੇਂਟ ਆਈ ਸੀ ਥਾਣਾ ਡੱਬਾ ਦੇ ਵਿੱਚ, ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਰਿਪਰੈਜ਼ੈਂਟੇਟਿਵ 171E ਦੇ ਵਿੱਚ। ਉਹ ਅਸੀਂ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ, ਕੰਪਲੇਂਟ ਕਿਹਦੇ ਵੱਲੋਂ ਦਿੱਤੀ ਗਈ ਹੈ ਔਰ ਕਿਸ ਚੀਜ਼ ਨੂੰ ਲੈ ਕੇ ਕੰਪਲੇਂਟ ਦਿੱਤੀ ਗਈ ਹੈ?
ਮਾਮਲਾ ਕੀ ਸੀ ਜੀ?
ਕੰਪਲੇਂਟ ਐਮਐਲਏ ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਡਮ ਛੀਨਾ ਵੱਲੋਂ, ਤਾਂ ਉਹਦੇ ਵਿੱਚ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ।
ਕੌਣ? ਸਰ, ਕੰਪਲੇਂਟ 'ਚ ਹੈ ਕੀ? ਹੈ ਕੀ ਵਜ੍ਹਾ ਕੀ ਹੈ?
ਉਹਨਾਂ ਨੇ ਜਿਹੜੇ ਲਾਏ ਹੈ ਵੀ ਉਹਨਾਂ ਨੂੰ ਫੋਨ ਦੇ ਉੱਤੇ ਡਿਮਾਂਡ ਕੀਤੀ ਗਈ ਹੈ ਉਸ ਤਰੀਕੇ ਨਾਲ, ਤਾਂ ਹੀ ਅਸੀਂ ਰਿਪਰੈਜ਼ੈਂਟੇਟਿਵ ਐਕਟ 171E ਜਿਹੜੀ ਹੈ ਉਹਦੇ 'ਚ ਮੁਕੱਦਮਾ ਦਰਜ ਕਰਕੇ ਹੁਣ ਇਨਵੈਸਟੀਗੇਸ਼ਨ ਅੱਗੇ ਫਰਦਰ ਕਰਾਂਗੇ ਤੇ ਉਹਦੇ ਵਿੱਚ ਫਿਰ ਕੀ ਅੱਗੇ ਆਉਂਦਾ ਉਹਦਾ ਤੁਹਾਨੂੰ ਫੋਲੋ ਅਪ ਦੇ ਦਾਂਗੇ।
ਸਰ, ਪ੍ਰਾਇਮਰੀ ਇਨਕੁਆਇਰੀ ਦੇ ਵਿੱਚ ਕੀ ਇਹ ਨੰਬਰ ਵਿਦੇਸ਼ੀ ਹੈ, ਕਿੱਦਾਂ ਵਾ, WhatsApp ਕਾਲ ਆਈ ਹੈ, ਕਿਵੇਂ ਆਈ ਸੀ?
ਜਾਂ ਲੋਕਲ ਹੈ?
WhatsApp ਕਾਲ ਹੈ ਜੀ, ਉਹਨੂੰ ਅਸੀਂ ਹਜੇ ਉਹਨੂੰ WhatsApp ਕਾਲ ਨੂੰ ਅੱਗੇ ਫਰਦਰ ਡਿਵੈਲਪ ਕਰਾਂਗੇ। ਉਹਦਾ IP number ਤੇ ਕੀ ਕਿੱਥੋਂ ਆਈ ਹੈ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਉਹਦਾ ਵਿਦੇਸ਼ੀ ਨੰਬਰ ਤੋਂ ਆਈ ਹੈ ਜਾਂ ਵੀ ਇੰਡੀਅਨ?
WhatsApp ਕਾਲ ਆਈ ਹੈ ਜੀ। ਇੱਕ ਸਾਨੂੰ ਕੰਪਲੇਂਟ ਆਈ ਸੀ ਥਾਣਾ ਡੱਬਾ ਦੇ ਵਿੱਚ, ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਰਿਪਰੈਜ਼ੈਂਟੇਟਿਵ 171E ਦੇ ਵਿੱਚ। ਉਹ ਅਸੀਂ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ, ਕੰਪਲੇਂਟ ਕਿਹਦੇ ਵੱਲੋਂ ਦਿੱਤੀ ਗਈ ਹੈ ਔਰ ਕਿਸ ਚੀਜ਼ ਨੂੰ ਲੈ ਕੇ ਕੰਪਲੇਂਟ ਦਿੱਤੀ ਗਈ ਹੈ?
ਮਾਮਲਾ ਕੀ ਸੀ ਜੀ?
ਕੰਪਲੇਂਟ ਐਮਐਲਏ ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਡਮ ਛੀਨਾ ਵੱਲੋਂ, ਤਾਂ ਉਹਦੇ ਵਿੱਚ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ।
ਕੌਣ? ਸਰ, ਕੰਪਲੇਂਟ 'ਚ ਹੈ ਕੀ? ਹੈ ਕੀ ਵਜ੍ਹਾ ਕੀ ਹੈ?
ਉਹਨਾਂ ਨੇ ਜਿਹੜੇ ਲਾਏ ਹੈ ਵੀ ਉਹਨਾਂ ਨੂੰ ਫੋਨ ਦੇ ਉੱਤੇ ਡਿਮਾਂਡ ਕੀਤੀ ਗਈ ਹੈ ਉਸ ਤਰੀਕੇ ਨਾਲ, ਤਾਂ ਹੀ ਅਸੀਂ ਰਿਪਰੈਜ਼ੈਂਟੇਟਿਵ ਐਕਟ 171E ਜਿਹੜੀ ਹੈ ਉਹਦੇ 'ਚ ਮੁਕੱਦਮਾ ਦਰਜ ਕਰਕੇ ਹੁਣ ਇਨਵੈਸਟੀਗੇਸ਼ਨ ਅੱਗੇ ਫਰਦਰ ਕਰਾਂਗੇ ਤੇ ਉਹਦੇ ਵਿੱਚ ਫਿਰ ਕੀ ਅੱਗੇ ਆਉਂਦਾ ਉਹਦਾ ਤੁਹਾਨੂੰ ਫੋਲੋ ਅਪ ਦੇ ਦਾਂਗੇ।
ਸਰ, ਪ੍ਰਾਇਮਰੀ ਇਨਕੁਆਇਰੀ ਦੇ ਵਿੱਚ ਕੀ ਇਹ ਨੰਬਰ ਵਿਦੇਸ਼ੀ ਹੈ, ਕਿੱਦਾਂ ਵਾ, WhatsApp ਕਾਲ ਆਈ ਹੈ, ਕਿਵੇਂ ਆਈ ਸੀ?
ਜਾਂ ਲੋਕਲ ਹੈ?
WhatsApp ਕਾਲ ਹੈ ਜੀ, ਉਹਨੂੰ ਅਸੀਂ ਹਜੇ ਉਹਨੂੰ WhatsApp ਕਾਲ ਨੂੰ ਅੱਗੇ ਫਰਦਰ ਡਿਵੈਲਪ ਕਰਾਂਗੇ। ਉਹਦਾ IP number ਤੇ ਕੀ ਕਿੱਥੋਂ ਆਈ ਹੈ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਉਹਦਾ ਵਿਦੇਸ਼ੀ ਨੰਬਰ ਤੋਂ ਆਈ ਹੈ ਜਾਂ ਵੀ ਇੰਡੀਅਨ?
WhatsApp ਕਾਲ ਆਈ ਹੈ ਜੀ। ਇੱਕ ਸਾਨੂੰ ਕੰਪਲੇਂਟ ਆਈ ਸੀ ਥਾਣਾ ਡੱਬਾ ਦੇ ਵਿੱਚ, ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਰਿਪਰੈਜ਼ੈਂਟੇਟਿਵ 171E ਦੇ ਵਿੱਚ। ਉਹ ਅਸੀਂ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ, ਕੰਪਲੇਂਟ ਕਿਹਦੇ ਵੱਲੋਂ ਦਿੱਤੀ ਗਈ ਹੈ ਔਰ ਕਿਸ ਚੀਜ਼ ਨੂੰ ਲੈ ਕੇ ਕੰਪਲੇਂਟ ਦਿੱਤੀ ਗਈ ਹੈ?
ਮਾਮਲਾ ਕੀ ਸੀ ਜੀ?
ਕੰਪਲੇਂਟ ਐਮਐਲਏ ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਡਮ ਛੀਨਾ ਵੱਲੋਂ, ਤਾਂ ਉਹਦੇ ਵਿੱਚ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ।
ਕੌਣ? ਸਰ, ਕੰਪਲੇਂਟ 'ਚ ਹੈ ਕੀ? ਹੈ ਕੀ ਵਜ੍ਹਾ ਕੀ ਹੈ?
ਉਹਨਾਂ ਨੇ ਜਿਹੜੇ ਲਾਏ ਹੈ ਵੀ ਉਹਨਾਂ ਨੂੰ ਫੋਨ ਦੇ ਉੱਤੇ ਡਿਮਾਂਡ ਕੀਤੀ ਗਈ ਹੈ ਉਸ ਤਰੀਕੇ ਨਾਲ, ਤਾਂ ਹੀ ਅਸੀਂ ਰਿਪਰੈਜ਼ੈਂਟੇਟਿਵ ਐਕਟ 171E ਜਿਹੜੀ ਹੈ ਉਹਦੇ 'ਚ ਮੁਕੱਦਮਾ ਦਰਜ ਕਰਕੇ ਹੁਣ ਇਨਵੈਸਟੀਗੇਸ਼ਨ ਅੱਗੇ ਫਰਦਰ ਕਰਾਂਗੇ ਤੇ ਉਹਦੇ ਵਿੱਚ ਫਿਰ ਕੀ ਅੱਗੇ ਆਉਂਦਾ ਉਹਦਾ ਤੁਹਾਨੂੰ ਫੋਲੋ ਅਪ ਦੇ ਦਾਂਗੇ।
ਸਰ, ਪ੍ਰਾਇਮਰੀ ਇਨਕੁਆਇਰੀ ਦੇ ਵਿੱਚ ਕੀ ਇਹ ਨੰਬਰ ਵਿਦੇਸ਼ੀ ਹੈ, ਕਿੱਦਾਂ ਵਾ, WhatsApp ਕਾਲ ਆਈ ਹੈ, ਕਿਵੇਂ ਆਈ ਸੀ?
ਜਾਂ ਲੋਕਲ ਹੈ?
WhatsApp ਕਾਲ ਹੈ ਜੀ, ਉਹਨੂੰ ਅਸੀਂ ਹਜੇ ਉਹਨੂੰ WhatsApp ਕਾਲ ਨੂੰ ਅੱਗੇ ਫਰਦਰ ਡਿਵੈਲਪ ਕਰਾਂਗੇ। ਉਹਦਾ IP number ਤੇ ਕੀ ਕਿੱਥੋਂ ਆਈ ਹੈ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਉਹਦਾ ਵਿਦੇਸ਼ੀ ਨੰਬਰ ਤੋਂ ਆਈ ਹੈ ਜਾਂ ਵੀ ਇੰਡੀਅਨ?
WhatsApp ਕਾਲ ਆਈ ਹੈ ਜੀ।